ਇੱਕ ਰੇਲਵੇ ਸਟੇਸ਼ਨ ਤੇ ਪਤੀ ਪਤਨੀ ਬੈਠੇ ਸੀ। ਉਹਨਾਂ ਦੇ ਚਿਹਰਿਆਂ ਤੋਂ ਪਤਾ ਚੱਲਦਾ ਸੀ, ਇੱਕ ਸੁਣ ਕੇ ਪਰੇਸ਼ਾਨ ਹੋ ਰਿਹਾ ਤੇ ਇੱਕ ਦੁਖੀ ਹੈ। ਔਰ ਔਰਤ ਨੇ ਬੜੇ ਮਹਿੰਗੇ ਕੱਪੜੇ ਔਰ ਗਹਿਣੇ, ਸੋਨਾ, ਕਮੀ ਕਿਸੇ ਚੀਜ਼ ਦੀ ਨਹੀਂ ਸੀ। ਪਰ ਜਦੋਂ ਜਾ ਕੇ ਪੁੱਛਣਾ ਕੀਤਾ ਵੀ ਤੁਸੀਂ ਕੀ ਕਰਦੇ ਹੋ, ਉਹ ਵਿਅਕਤੀ ਕਹਿੰਦਾ ਜੀ ਮੈਂ ਪੇਸ਼ੇ ਕਰਕੇ ਵਕੀਲ ਹਾਂ। ਤੇ ਆਹ ਕੌਣ ਕੌਣ ਬੈਠੇ ਨੇ? ਆਹ ਮੇਰੀ ਪਤਨੀ ਹੈ। ਕਹਿੰਦੇ ਆਹ ਕੀ ਕਰਦੇ ਆ? ਕਹਿੰਦੇ ਆਹ ਦੁੱਖ ਦਾ ਨਿਰਮਾਣ ਕਰਦੀ ਹੈ। ਦੁਖੀ, ਗਿਲੇ ਸ਼ਿਕਵੇ, ਆਹ ਠੀਕ ਨਹੀਂ, ਆਹ ਕਿੱਥੇ ਬੈਠੇ ਆ, ਆਹ ਠੀਕ ਨਹੀਂ, ਜਿੱਥੇ ਵੀ ਜਾਈਏ ਆਹ ਠੀਕ ਨਹੀਂ, ਆਹ ਥਾਂ ਠੀਕ ਨਹੀਂ, ਇੱਥੇ ਦੇ ਲੋਕ ਠੀਕ ਨਹੀਂ, ਗਿਲੇ ਸ਼ਿਕਵੇ ਕਰੀ ਜਾਣੇ। ਜਿਹੜੇ ਗਿਲੇ ਸ਼ਿਕਵੇ ਕਰਨ ਵਾਲੇ ਨੇ ਭਾਈ, ਉਹ ਕਦੇ ਸੁਖੀ ਨਹੀਂ ਰਹਿ ਸਕਦੇ। ਮਨ ਦੀ ਗੱਲ ਕਰਦੇ ਨੇ ਪਾਤਸ਼ਾਹ, ਮਨ ਮੂਰਖ ਕਾਹੇ ਬਿਲਲਾਈਐ। ਆਪਣੇ ਮਨ ਨਾਲ ਗੱਲ ਕਰੀਏ, ਮੂਰਖ ਮਨਾ ਕਿਉਂ ਗਿਲਵੇ ਸ਼ਿਕਵੇ ਕਰਦਾ, ਕੀ ਹੋ ਗਿਆ? ਪੂਰਬ ਲਿਖੇ ਕਾ ਲਿਖਿਆ ਪਾਈਐ। ਆਪਣੇ ਕੀਤੇ ਦਾ ਫਲ ਤਾਂ ਅਸੀਂ ਪਾ ਰਹੇ ਹਾਂ। ਹੁਣ ਬੱਚਾ ਨਾ ਇੱਕ ਸਾਲ ਪੜ੍ਹੇ ਨਾ, ਜਦੋਂ ਉਹਦੇ ਪੇਪਰ ਹੁੰਦੇ ਆ ਨਾ, ਪੇਪਰ ਤੋਂ ਬਾਅਦ ਰਿਜ਼ਲਟ ਆਉਂਦਾ, ਬੱਚਾ ਰੋਂਦਾ ਬਹੁਤ ਹੈ। ਹੁਣ ਉਹ ਰੋਂਦਾ ਕਿਉਂ ਹੈ? ਉਹ ਆਪ ਨਹੀਂ ਪੜ੍ਹਿਆ, ਉਹਨੇ ਆਪ ਕਲਾਸ ਵਿੱਚ ਆਪਣਾ ਮਨ ਨਹੀਂ ਸੀ ਜੋੜਿਆ। ਉਹ ਬੱਚਾ ਤਾਂ ਦੁਖੀ ਹੈ, ਤਾਂ ਰੋਂਦਾ ਹੈ। ਆਪਣੇ ਕੀਤੇ ਦਾ ਫਲ ਪਾ ਰਹੇ ਹਾਂ ਅਸੀਂ ਸਭ। ਪੂਰਬ ਲਿਖੇ ਕਾ ਲਿਖਿਆ ਪਾਈਐ। ਅੱਜ ਤੋਂ, ਹੁਣ ਤੋਂ ਪਹਿਲਾਂ ਜੋ ਵੀ ਕੀਤਾ ਉਹ ਪੂਰਬ ਲਿਖਿਆ ਗਿਆ ਜੀ, ਉਹਨੇ ਫਲ ਦੇਣਾ ਹੀ ਦੇਣਾ। ਦੁੱਖ ਸੁੱਖ ਪ੍ਰਭ ਦੇਵਨਹਾਰ। ਹੁਣ ਲਿਖਿਆ ਵੇਖੋ ਅੱਖਰੀ ਅਰਥ ਵੀ ਦੁੱਖ ਵੀ ਪ੍ਰਭੂ ਦਿੰਦਾ, ਸੁੱਖ ਵੀ ਪ੍ਰਭੂ ਦਿੰਦਾ, ਸਾਡੇ ਕੀਤੇ ਕਰਮਾਂ ਦਾ ਦਿੰਦਾ ਹੈ ਜੀ। ਚੰਗਾ ਚੰਗਾ ਕੀਤਾ ਕ੍ਰੈਡਿਟ ਵੀ ਮਿਲਦਾ, ਉਹ ਵੀ ਪਰਮਾਤਮਾ ਦਿੰਦਾ। ਜੇ ਦੁੱਖ, ਜੇ ਜੀਵਨ ਵਿੱਚ ਦੁੱਖ ਆ ਗਏ, ਦੁੱਖਾਂ ਦੇ ਤੂਫਾਨ ਆ ਗਏ, ਆਪਣੇ ਕਰਮਾਂ ਕਰਕੇ ਆਏ ਨੇ ਨਾ। ਦੱਦੈ ਦੋਸ਼ ਨਾ ਦੇਊ ਕਿਸੈ, ਦੋਸ਼ ਕਰਮਾ ਆਪਣੇ ਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਦੁੱਖ ਸੁਖ ਪ੍ਰਭ ਦੇਵਨਹਾਰ, ਅਵਰ ਤਿਆਗ ਤੂੰ ਤਿਸੈ ਚਿਤਾਰ। ਜੇ ਸੁਖੀ ਰਹਿਣਾ ਚਾਹੁੰਦੇ ਹੋ ਨਾ, ਸਭ ਕੁਝ ਤਿਆਗ ਕੇ ਉਸ ਮਾਲਕ ਨੂੰ ਯਾਦ ਕਰ, ਚੰਗੇ ਗੁਣਾਂ ਨੂੰ ਹਮੇਸ਼ਾ ਆਪਣੇ ਜੀਵਨ ਵਿੱਚ ਲੈ ਕੇ ਆਈਏ, ਪ੍ਰਗਟ ਕਰੀਏ, ਸੱਚੀ ਗੁਰਬਾਣੀ ਨੂੰ ਨਾ ਭੁਲਾਈਏ, ਇਸ ਸਿੱਖਿਆ ਨੂੰ ਨਾ ਭੁਲਾਈਏ, ਇਸ ਦੁਨੀਆ ਵਿੱਚ ਉਸ ਪਰਮਾਤਮਾ ਨੂੰ ਵੇਖੀਏ, ਹਰ ਇੱਕ ਘਟ ਵਿੱਚ, ਸਰੀਰ ਵਿੱਚ ਉਸ ਪਰਮਾਤਮਾ ਨੂੰ ਵੇਖੀਏ। ਜੋ ਕਿਛ ਕਰੈ ਸੋਈ ਸੁਖ ਮਾਨ, ਬੈਲੈਂਸ ਨਾ ਗਵਾਈਏ। ਜੋ ਕੁਝ ਵੀ ਹੁੰਦਾ ਪਿਆ ਨਾ ਠੀਕ ਹੈ, ਕੰਗਾਲਤਾ ਵੀ ਆ ਗਈ ਠੀਕ ਹੈ, ਕੋਈ ਗੱਲ ਨਹੀਂ, ਆਉਣ ਵਾਲਾ ਸੁੱਖ, ਟਾਈਮ ਨਹੀਂ ਬਹੁਤਾ, ਆਉਣ ਵਾਲਾ ਸੁੱਖ ਵੀ ਯਾਦ ਰੱਖਿਓ। ਉਹਦੇ ਹੁਕਮ 'ਚ ਰਾਜ਼ੀ ਰਹਿਣਾ ਸਿੱਖੀਏ। ਭੁੱਲਾ ਕਾਹੇ ਫਿਰੈ ਅਜਾਨ, ਕਿਉਂ ਭੁੱਲਿਆ ਫਿਰਦਾ ਮਨਾ? ਆਪਣੇ ਆਪ ਨਾਲ, ਮੈਂ ਵੀ ਆਪਣੇ ਆਪ ਨਾਲ ਗੱਲ ਕਰਦਾ।
ਕਿਉਂ ਨਾਰਾਜ਼ ਹੋ ਕੇ ਫਿਰਦਾ? ਅਣਜਾਣ ਮਨ ਫਿਰੈ ਅਣਜਾਣ। ਉਹ ਅਣਜਾਣ ਮਨਾ ਕੀ ਹੋ ਗਿਆ? ਕੌਣ ਬਸਤਾਈ ਤੇਰੇ ਸੰਗ? ਧਿਆਨ ਨਾਲ ਵੇਖ, ਜਦੋਂ ਆਇਆ ਸੈ ਨੰਗਾ, ਖਾਲੀ ਹੱਥ ਆਇਆ ਸੈ, ਕੀ ਲੈ ਕੇ ਆਇਆ ਸੀ? ਕੁਝ ਵੀ ਨਹੀਂ। ਹੁਣ ਚੀਜ਼ਾਂ ਨੂੰ ਵੇਖ ਕੇ ਉਦਾਸ ਹੋ ਰਹੇ ਆ, ਕਮਾਲ ਦੀ ਗੱਲ ਹੈ। ਆ ਚੀਜ਼ਾਂ, ਆ ਜਿਹੜਾ ਸਮਾਨ ਮਟੀਰੀਅਲ ਹੈ, ਇਹਨੂੰ ਵੇਖ ਕੇ ਦੁਖੀ ਵੀ ਹੋ ਜਾਂਦਾ, ਸੁਖੀ ਵੀ ਹੋ ਜਾਂਦਾ। ਲਪਟ ਰਹੇ ਹੋ ਰਸ ਲੋਭੀ ਪਤੰਗ, ਮਨਾ ਤੂੰ ਤੇ ਭੰਬਟ ਬਣ ਗਿਆ। ਉਹ ਵੀ, ਉਹਨੂੰ ਵੀ ਬੜੀ ਖਿੱਚ ਹੁੰਦੀ ਹੈ ਲਾਈਟ ਦੀ, ਉਹ ਇੰਨਾ ਖਿੱਚਿਆ ਜਾਂਦਾ, ਉੱਥੇ ਜਾ ਕੇ ਸੁਆਹ ਹੋ ਜਾਂਦਾ, ਮਰ ਜਾਂਦਾ। ਸਾਰੀ ਜ਼ਿੰਦਗੀ ਇਦਾਂ ਹੀ ਖਰਾਬ ਕਰ ਲਈ। ਜ਼ਿੰਦਗੀ ਵਿੱਚ ਰਹਿਣਾ ਹੈ, ਜਿਉਣਾ ਹੈ, ਪਰ ਪਕੜ ਨਹੀਂ ਪਾਈ। ਕਿਸੇ ਦੀ ਕਿਸੇ ਚੀਜ਼ ਤੇ ਪਕੜ ਹੈ, ਕਿਸੇ ਦੀ ਕਿਸੇ ਚੀਜ਼ ਤੇ ਪਕੜ ਹੈ। ਠੀਕ ਹੈ, ਸਰੀਰ ਹੈ, ਸਾਡੇ ਰਿਸ਼ਤੇ ਬਣੇ ਨੇ, ਇਹ ਕੋਈ ਵਿਛੜਦਾ ਠੀਕ ਹੈ, ਮਨ ਤੇ ਉਦਾਸ ਹੁੰਦਾ, ਪਰ ਚੀਜ਼ਾਂ ਨਾਲ, ਆ ਜਿਹੜੀ ਬਾਹਰੀ ਚੀਜ਼ਾਂ ਨੇ, ਇਹਨਾਂ ਨਾਲ ਕਿਉਂ ਪਕੜ ਪਾ ਲਈ? ਪਹਿਲਾਂ ਛੋਟੇ ਛੋਟੇ ਹੁੰਦੇ ਸੀ, ਟਾਵੇਂ ਟਾਵੇਂ ਕੋਈ ਕਿਸੇ ਕੋਲ ਸਾਈਕਲ ਵੀ ਨਹੀਂ ਹੁੰਦਾ ਸੀ ਮੈਨੂੰ ਲੱਗਦਾ। ਉਹ ਅੱਜ ਕੱਲ੍ਹ ਬੜਾ ਕੁਝ ਆ ਗਿਆ, ਵੱਡੀਆਂ ਵੱਡੀਆਂ ਗੱਡੀਆਂ ਆ ਗਈਆਂ ਨੇ, ਪਕੜ ਹੈ। ਹੁਣ ਜੇ ਸਾਰਾ ਕੁਝ ਆ ਜਾਵੇ ਅਸੀਂ ਸੁਖੀ ਹੋਵਾਂਗੇ। ਮੈਨੂੰ ਉਹ ਰਿਸ਼ਤਾ ਮਿਲ ਜਾਵੇ ਮੈਂ ਸੁਖੀ ਹੋਵਾਂਗਾ, ਮੈਨੂੰ ਪਤੀ ਮਿਲ ਜਾਵੇ, ਮੈਨੂੰ ਪਤਨੀ ਮਿਲ ਜਾਵੇ ਮੈਂ ਸੁਖੀ ਹੋਵਾਂਗਾ, ਮੈਨੂੰ ਪੋਤਾ ਮਿਲ ਜਾਵੇ ਮੈਂ ਸੁਖੀ ਹੋਵਾਂਗਾ, ਮੈਨੂੰ ਉਹ ਰਿਸ਼ਤੇਦਾਰ ਮਿਲ ਜਾਣ ਮੈਂ ਸੁਖੀ ਹੋਵਾਂਗਾ। ਲੋ ਮਿਲ ਗਿਆ, ਵਾਹਿਗੁਰੂ ਜੀ ਨੇ ਦੇ ਦਿੱਤਾ, ਹੁਣ ਕੀ ਹੋ ਗਿਆ? ਹੁਣ ਮੈਨੂੰ ਕੋਠੀ ਮਿਲ ਜਾਵੇ ਮੈਂ ਸੁਖੀ ਹੋਵਾਂਗਾ, ਲੈ ਮਿਲ ਗਈ, ਫਿਰ ਕੀ ਹੋ ਗਿਆ? ਹੁਣ ਮੈਨੂੰ ਬੱਚੇ ਵੀ ਮਿਲ ਜਾਣ, ਆ ਮਿਲ ਗਏ, ਹੁਣ ਕੀ ਹੋ ਗਿਆ? ਅੱਗੇ ਦਾਦਾ ਜੀ ਕਹਿੰਦੇ ਮੈਂ ਪੋਤਿਆਂ ਨਾਲ ਖੇਡਣਾ, ਪੋਤੇ ਮਿਲ ਜਾਣ, ਲੈ ਪੋਤੇ ਵੀ ਮਿਲ ਗਏ, ਹੁਣ ਕੀ ਹੋ ਗਿਆ? ਅੰਤਕਾਲ ਸਮਾਂ ਆਇਆ, ਉਦੋਂ ਪਤਾ ਚੱਲਦਾ ਮੈਨੂੰ ਸਭ ਕੁਝ ਮਿਲ ਕੇ ਜੇ ਕੁਝ ਨਹੀਂ ਮਿਲਿਆ, ਕੁਝ ਨਹੀਂ ਮਿਲਿਆ। ਜਿਸ ਬੱਖਰ ਕੋ ਲੈਣ ਤੂੰ ਆਇਆ, ਅਜੇ ਕੁਝ ਨਹੀਂ ਮਿਲਿਆ। ਪ੍ਰਾਣੀ ਤੂੰ ਆਇਆ ਲਾਹਾ ਲੈਣ, ਅਜੇ ਕੁਝ ਨਹੀਂ ਮਿਲਿਆ। ਦਾਤ ਪਿਆਰੀ ਵਿਸਰਿਆ ਦਾਤਾਰਾ, ਅਜੇ ਕੁਝ ਨਹੀਂ ਮਿਲਿਆ। ਸਭ ਕੁਝ ਮਿਲ ਗਿਆ ਪਰ ਕੁਝ ਨਹੀਂ ਮਿਲਿਆ। ਭਾਈ ਮੁਬਾਰਕ ਹੈ, ਸਭ ਕੁਝ ਹੋਵੇ ਮੁਬਾਰਕ ਹੈ, ਪਰ ਸੁੱਖ ਇਹਨਾਂ ਨੇ ਨਹੀਂ ਦੇਣਾ। ਰਾਮ ਨਾਮ ਜਪ ਹਿਰਦੇ ਮਾਹੇ, ਦਿਲੋਂ ਜਪਿਆ ਕਰੀਏ, ਦਿਲੋਂ ਸੁਣਿਆ ਕਰੀਏ। ਘਰ ਵਿੱਚ ਕੁਝ ਵੀ ਗੁਆਚ ਗਿਆ ਨਾ, ਲੱਭੀ ਜਾਂਦੇ ਆ, ਸਾਰਾ ਕੁਝ ਦਿਖਾਈ ਦਿੰਦਾ। ਜਿਹੜੀ ਚੀਜ਼ ਚਾਹੀਦੀ ਹੈ ਭਾਵੇਂ ਸਾਹਮਣੇ ਪਈ ਹੈ, ਉਹ ਦਿਖਾਈ ਨਹੀਂ ਦਿੰਦੀ। ਬੜਾ ਟਾਈਮ ਕਾਹਲੀ ਵੀ ਹੁੰਦੀ ਹੈ, ਉਹ ਲੱਭਦੀ ਨਹੀਂ, ਲੱਭਦੀ ਨਹੀਂ, ਲੱਭਦੀ ਨਹੀਂ, ਪਰ ਪਈ ਘਰ ਵਿੱਚ ਹੈ, ਬਾਕੀ ਸਾਰਾ ਕੁਝ ਦਿਖਾਈ ਦਿੰਦਾ। ਸਾਨੂੰ ਵੀ ਸਭ ਕੁਝ ਦਿਖਾਈ ਦਿੰਦਾ, ਨਜ਼ਰ ਆਉਂਦਾ ਹੈ। ਜੋ ਬਿਲਕੁਲ ਮਹਾਰਾਜ ਸੱਚੇ ਪਾਤਸ਼ਾਹ ਅੰਦਰ ਆਸਣ ਲਾ ਕੇ ਬੈਠਾ, ਉਹ ਕਦੇ ਵਿਖਾਈ ਨਹੀਂ ਦਿੰਦਾ। ਬੜਾ ਖਲਾਰਾ ਪਿਆ, ਖਲਾਰਾ ਸਾਰਾ ਇੱਥੋਂ ਕੱਢ ਦਈਏ ਇੱਥੋਂ। ਜਿਸ ਦਿਨ ਇਹ ਖਲਾਰਾ ਇੱਕ ਸਾਈਡ ਕੱਢ ਕੇ ਮਾਰਿਆ, ਸੱਚੇ ਸ਼ਬਦ ਨਾਲ ਸਾਂਝ ਪਾ ਲਈ, ਗੁਰੂ ਨਾਲ ਸਾਂਝ ਪਾ ਲਈ, ਸਤ ਸੰਤੋਖ ਦਇਆ ਧਰਮ ਧੀਰਜ ਇਨਸਾਨੀਅਤ ਨਾਲ ਸਾਂਝ ਪਾ ਲਈ, ਫਿਰ ਵੇਖੀਏ ਜੀ ਨਾਨਕ ਪਤ ਸੇਤੀ ਘਰ ਜਾਹੇ। ਮਨਾ ਜੇ ਇਹ ਸਮਝ ਆ ਜਾਵੇ ਨਾ, ਲੋਕ ਵੀ ਸਵਰ ਜਾਏ, ਪਰਲੋਕ ਵੀ ਸਵਰ ਜਾਏ, ਘਰ ਸੇਤੀ ਘਰ ਜਾਹੇ, ਘਰ ਦੇ ਰਾਹ ਨੂੰ ਸਿਹਾਰੀ ਲੱਗੀ ਹੈ, ਇੱਜ਼ਤ ਨਾਲ ਘਰ ਜਾਵਾਂਗੇ, ਬੜਾ ਸੁਖੀ ਸੁਖੀ ਜੀਵਨ ਹੈ ਜੋ ਬਤੀਤ ਕਰਾਂਗੇ।